ਹਿੰਦੂ ਨੇਤਾ ਦੇ ਮੈਡੀਕਲ ਹਾਲ ਤੇ ਡਰੱਗ ਵਿਭਾਗ ਨੇ ਛਾਪਾ ਮਾਰਿਆ। ਨਸ਼ੀਲੀਆਂ ਗੋਲੀਆਂ ਬਰਾਮਦ ਹੋਣ ਤੇ ਕੇਸ ਵੀ ਦਰਜ ਕਰ ਲਿਆ। ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਚੱਲ ਰਹੀ ਨਸ਼ਾ ਵਿਰੋਧੀ ਮੁਹਿੰਮ ਤਹਿਤ ਇਹ ਚੈਕਿੰਗ ਚੱਲ ਰਹੀ ਸੀ, ਜਿਸ ਦੇ ਮੱਦੇਨਜ਼ਰ ਜ਼ਿਲ੍ਹਾ ਡਰੱਗ ਇੰਸਪੈਕਟਰ ਅਨੁਪਮਾ ਕਾਲੀਆ ਨੇ ਥਾਣਾ ਸਿਟੀ ਦੀ ਟੀਮ ਦੇ ਨਾਲ ਕਪੂਰਥਲਾ ਦੇ ਅੰਮ੍ਰਿਤਸਰ ਰੋਡ ਤੇ ਸਥਿਤ ਪਬਲਿਕ ਮੈਡੀਕਲ ਹਾਲ ਦੇ ਵਿੱਚ ਛਾਪਾ ਮਾਰਿਆ, ਜਿਸ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਗਈ ਹੈ, ਜਿਸ ਦਾ ਮਾਲਕ ਇੱਕ ਹਿੰਦੂ ਨੇਤਾ ਨਰੇਸ਼ ਨਾਮ ਦੱਸਿਆ ਜਾ ਰਿਹਾ ਹੈ, ਜਿੱਥੇ ਸੈੱਲ ਖਰੀਦ ਦੇ ਰਿਕਾਰਡ ਦੀ ਜਾਂਚ ਕਰਨ ਤੇ ਛੇ ਕਿਸਮ ਦੀਆਂ ਫਾਰਮੂਲੇਸ਼ਨ ਦਵਾਈਆਂ, ਜਿਸ ਵਿੱਚ ਪ੍ਰੀਗਾਬਾਲਿਨ ਨਮਕ ਸੀ, ਬਰਾਮਦ ਕੀਤਾ ਗਿਆ। ਇਸ ਦਾ ਰਿਕਾਰਡ ਸਟੋਰ ਮਾਲਕ ਦਿਖਾਉਣ ਵਿੱਚ ਅਸਫਲ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਉਕਤ ਮੈਡੀਕਲ ਹਾਲ ਇੱਕ ਹਿੰਦੂ ਨੇਤਾ ਦਾ ਹੈ, ਜਿਸ ਦਾ ਨਾਮ ਨਰੇਸ਼ ਪੰਡਿਤ ਦੱਸਿਆ ਜਾ ਰਿਹਾ ਹੈ। ਮੈਡਮ ਕਾਲੀਆ ਨੇ ਇਹ ਵੀ ਦੱਸਿਆ ਕਿ ਉਹਨਾਂ ਥਾਣਾ ਸਿਟੀ ਕਪੂਰਥਲਾ ਦੇ ਪੁਲਿਸ ਅਧਿਕਾਰੀਆਂ ਨਾਲ ਮਿਲ ਕੇ ਅੰਮ੍ਰਿਤਸਰ ਰੋਡ ਕੈਪੀਟੀ ਤੇ ਸਥਿਤ medical store M S public medical hall ਦਾ ਨਿਰੀਖਣ ਕੀਤਾ ਹੈ ਔਰ ਨਿਰੀਖਣ ਦੌਰਾਨ ਡਰੱਗਜ਼ ਐਂਡ ਕੈਮਿਸਟ ਐਕਟ ਉੱਨੀ ਸੌ ਚਾਲੀ ਦੇ ਤਹਿਤ ਵਿਕਰੀ ਖਰੀਦ ਰਿਕਾਰਡ ਜਮ੍ਹਾਂ ਨਾ ਕਰਨ ਲਗਭਗ ਤੇਈ ਸੌ ਰੁਪਏ ਦੀ ਕੀਮਤ ਵਾਲੀ ਪ੍ਰੀਗਾਬਾਲਿਨ ਸਾਲਟ ਵਾਲੀਆਂ ਛੇ ਕਿਸਮਾਂ ਦੀਆਂ ਦਵਾਈਆਂ ਬਰਾਮਦ ਕੀਤੀਆਂ ਨੇ। ਉਹਨਾਂ ਇਹ ਵੀ ਦੱਸਿਆ ਹੈ ਕਿ ਮੈਡੀਕਲ ਹਾਲ ਵਿਰੁੱਧ ਅਗਲੇਰੀ ਲੋੜੀਂਦੀ ਕਾਰਵਾਈ ਲਈ ਰਿਪੋਰਟ ਲਾਇਸੈਂਸਿੰਗ ਅਥਾਰਟੀ ਜਲੰਧਰ ਨੂੰ ਭੇਜ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਪ੍ਰੀਗਾਬਾਲਿਨ ਲੂਣ ਵਾਲੇ ਫਾਰਮੂਲੇ ਦੀ ਵਿਕਰੀ ਖਰੀਦ ਤੇ ਪਾਬੰਦੀ ਸੰਬੰਧੀ ਡੀਸੀ ਕਪੂਰਥਲਾ ਦੇ ਹੁਕਮਾਂ ਦੀ ਉਲੰਘਣਾ ਕਰਨ ਲਈ ਸਿਟੀ ਪੁਲਿਸ ਸਟੇਸ਼ਨ ਵੱਲੋਂ ਮੈਡੀਕਲ ਹਾਲ ਦੇ ਮਾਲਕ ਵਿਰੁੱਧ, ਯਾਨੀ ਕਿ ਨਰੇਸ਼ ਪੰਡਿਤ ਵਿਰੁੱਧ ਬੀਐਨਐਸ ਦੀ ਧਾਰਾ ਦੋ ਸੌ ਤੇਈ ਤਹਿਤ ਐਫ ਆਈ ਆਰ ਦਰਜ ਕੀਤੀ ਗਈ ਹੈ। ਉਕਤ ਆਗੂ ਨੇ ਦੱਸਿਆ ਹੈ ਕਿ ਉਸਨੇ ਉਕਤ ਮੈਡੀਕਲ ਹਾਲ ਕੁਝ ਸਮਾਂ ਪਹਿਲਾਂ ਹੀ ਖਰੀਦਿਆ ਸੀ। ਡਰੱਗ ਵਿਭਾਗ ਦੀ ਟੀਮ ਵੱਲੋਂ ਜਾਂਚ ਦੌਰਾਨ ਕੁਝ ਪੁਰਾਣੀਆਂ ਦਵਾਈਆਂ ਮਿਲੀਆਂ ਹਨ, ਜਿਸ ਬਾਰੇ ਉਹਨੂੰ ਪਤਾ ਨਹੀਂ ਸੀ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ, ਸੋਰਸਸ ਤੋਂ ਇਹ ਵੀ ਮਿਲ- ਜਾਣਕਾਰੀ ਮਿਲ ਪਾ ਰਹੀ ਹੈ ਕਿ ਇਸ ਡਰੱਗ ਸਟੋਰ ਦੇ ਨਾਲ ਹੋਰ ਵੀ ਕਈ ਡਰੱਗ ਸਟੋਰ ਨੇ ਔਰ ਹੋਰ ਵੀ ਇਹਦੇ ਆਲੇ ਦੁਆਲੇ ਘਰ ਨੇ, ਜਿੱਥੇ ਇਹ ਨਸ਼ੀਲੀਆਂ ਦਵਾਈਆਂ ਵਿਕ ਰਹੀਆਂ ਨੇ, ਜਿਨ੍ਹਾਂ ਦੇ ਉੱਪਰ ਪੰਜਾਬ ਸਰਕਾਰ ਨੇ ਪਾਬੰਦੀ ਲਗਾਈ ਹੈ, ਪਰ ਇਸ ਦੇ ਬਾਵਜੂਦ ਉਹ ਨਿਯਮਾਂ ਦੀਆਂ ਧੱਜੀਆਂ ਉਡਾ ਰਹੇ ਨੇ, ਉਲੰਘਣਾ ਕਰ ਰਹੇ ਨੇ ਔਰ ਇਹ ਪਾਬੰਦੀਸ਼ੁਦਾ ਦਵਾਈਆਂ ਜਿਹੜੀਆਂ ਨੇ ਉਹ ਵੇਚ ਰਹੇ ਨੇ। ਤਾਂ ਹੁਣ ਅ, ਵਿਭਾਗ ਦੇ ਵੱਲੋਂ ਕਾਰਵਾਈ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ ਤੇ ਕੇਸ ਵੀ ਨਰੇਸ਼ ਪੰਡਿਤ ਖਿਲਾਫ ਦਰਜ ਕਰ ਲਿਆ ਗਿਆ।